ਸਭ ਤੋਂ ਪਹਿਲਾਂ ਤੁਸੀਂ ਪਲੇ ਸਟੋਰ ਤੋਂ ਆਪਣੇ ਦੂਜੇ ਸਮਾਰਟਫੋਨ ਦੇ ਵਿੱਚ WhatsApp application ਨੂੰ ਇੰਸਟਾਲ ਕਰ ਲੈਣਾ ਹੈ ਅਤੇ ਉਸ ਤੋਂ ਬਾਅਦ ਜਦੋਂ ਨੰਬਰ ਭਰਨ ਦੀ ਆਪਸ਼ਨ ਆਵੇਗੀ ਤਾਂ ਤੁਸੀਂ ਇੱਥੇ ਨੰਬਰ ਨਹੀਂ ਭਰਨਾ, ਬਲਕਿ ਸੱਜੇ ਹੱਥ ਉੱਪਰ ਜਿੱਥੇ ਤਿੰਨ ਬਿੰਦੂਆਂ ਨਜ਼ਰ ਆ ਰਹੀਆਂ, ਇੱਥੇ ਕਲਿੱਕ ਕਰਕੇ ਇੱਥੋਂ ਆਉਣ ਵਾਲੀ ਪਹਿਲੀ ਆਪਸ਼ਨ ਜੋ ਕੰਪੇਨੀਅਨ ਵਾਲੀ ਆਪਸ਼ਨ ਹੈ, ਆਪਾਂ ਉਸ ਦੇ ਉੱਪਰ ਕਲਿੱਕ ਕਰ ਲੈਣਾ ਹੈ। ਇੱਥੇ ਸਾਨੂੰ ਇੱਕ Q R code ਨਜ਼ਰ ਆ ਰਿਹਾ ਹੈ ਅਤੇ ਹੇਠਾਂ ਕੁਝ ਆਪਸ਼ਨਾਂ ਦੇ ਵਿੱਚ ਪਹਿਲੀ ਆਪਸ਼ਨ ਦੇ ਉੱਪਰ ਲਿਖਿਆ ਹੋਇਆ "Open WhatsApp app on your primary phone"। ਇਹ ਆਪਾਂ ਨੂੰ ਕਹਿ ਰਿਹਾ ਕਿ ਆਪਣੇ ਪ੍ਰਾਇਮਰੀ ਫੋਨ ਦੇ ਉੱਪਰ ਆਪਣੀ WhatsApp application ਨੂੰ ਖੋਲੋ। ਸੋ ਆਪਾਂ ਹੁਣ ਆਪਣੇ ਪਹਿਲੇ ਮੋਬਾਈਲ ਫੋਨ ਦੇ ਉੱਪਰ ਚੱਲਦੇ ਹਾਂ ਅਤੇ ਉੱਥੇ ਜਾ ਕੇ ਆਪਾਂ ਆਪਣੇ WhatsApp ਦੇ ਉੱਪਰ ਆਪਣੀ ਐਪਲੀਕੇਸ਼ਨ ਨੂੰ ਖੋਲ੍ਹਦੇ ਹਾਂ। ਹੁਣ ਪਹਿਲੇ ਸਮਾਰਟਫੋਨ ਦੇ ਵਿੱਚ ਆਪਾਂ WhatsApp ਖੋਲਾਂਗੇ ਅਤੇ ਉਸ ਤੋਂ ਬਾਅਦ ਸੱਜੇ ਹੱਥ ਉੱਪਰ ਤਿੰਨ ਬਿੰਦੂਆਂ ਨਜ਼ਰ ਆ ਰਹੀਆਂ, ਆਪਾਂ ਇਸ ਦੇ ਉੱਪਰ ਕਲਿੱਕ ਕਰਾਂਗੇ। ਇੱਥੇ ਸਾਨੂੰ ਕਾਫੀ ਸਾਰੀ ਆਪਸ਼ਨਾਂ ਨਜ਼ਰ ਆਉਣਗੀਆਂ। ਇਹਨਾਂ ਆਪਸ਼ਨਾਂ ਦੇ ਵਿੱਚੋਂ ਆਪਾਂ ਲਿੰਕ ਏ ਡਿਵਾਈਸ ਵਾਲੀ ਆਪਸ਼ਨ ਦੇ ਉੱਪਰ ਹੁਣ ਕਲਿੱਕ ਕਰ ਲੈਣਾ ਹੈ। ਹੁਣ ਲਿੰਕ ਏ ਡਿਵਾਈਸ ਦੇ ਉੱਪਰ ਆਪਾਂ ਕਲਿੱਕ ਕਰਾਂਗੇ ਅਤੇ ਆਪਣੇ ਦੂਸਰੇ ਸਮਾਰਟਫੋਨ ਦੇ ਵਿੱਚ ਦਿਖ ਰਹੇ Q R code ਨੂੰ ਆਪਾਂ ਇਸ ਆਪਣੇ ਪਹਿਲੇ ਸਮਾਰਟਫੋਨ ਦੇ ਨਾਲ ਇੱਥੋਂ ਸਕੈਨ ਕਰਾਂਗੇ ਅਤੇ ਉਸ ਤੋਂ ਬਾਅਦ ਓਕੇ ਕਰ ਦੇਵਾਂਗੇ ਅਤੇ ਤੁਸੀਂ ਇੱਥੋਂ ਆਪਣੇ ਦੂਸਰੇ ਸਮਾਰਟਫੋਨ ਦਾ ਨਾਮ ਵੀ ਰੱਖ ਸਕਦੇ ਹੋ। ਹੁਣ ਚੱਲਦੇ ਹਾਂ ਦੂਸਰੇ ਸਮਾਰਟਫੋਨ ਦੇ ਵਿੱਚ। ਦੂਸਰੇ ਸਮਾਰਟਫੋਨ ਦੇ ਵਿੱਚ ਦੇਖੋ ਕਿ ਲੋਡਿੰਗ ਹੋਣ ਲੱਗਿਆ ਹੋਇਆ ਡਾਟਾ ਅਤੇ ਕੁਝ ਹੀ ਸੈਕਿੰਡ ਦੇ ਵਿੱਚ ਇਹ ਸਾਰਾ ਡਾਟਾ ਲੋਡ ਹੋ ਜਾਵੇਗਾ ਅਤੇ ਉਸ ਤੋਂ ਬਾਅਦ ਸਾਡੇ ਦੂਸਰੇ ਸਮਾਰਟਫੋਨ ਦੇ ਵਿੱਚ ਪਹਿਲੇ ਸਮਾਰਟਫੋਨ ਵਾਲਾ WhatsApp ਚੱਲ ਜਾਵੇਗਾ ਅਤੇ ਸਾਨੂੰ ਸਾਰੇ WhatsApp chats, WhatsApp link ਉੱਥੇ ਦਿਖਣ ਲੱਗ ਜਾਣਗੇ। ਤਾਂ ਫਿਰ ਲਓ ਜੀ, ਹੁਣ ਪਹਿਲੇ ਸਮਾਰਟਫੋਨ ਵਾਲਾ WhatsApp ਸਾਡਾ ਦੂਸਰੇ ਸਮਾਰਟਫੋਨ ਦੇ ਵਿੱਚ ਵੀ ਚੱਲ ਪਿਆ ਹੈ।